Channel Punjabi ਦੇ canada news bulletin ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਜਸਕਰਨ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਨਾਲ। ਨਨਾਇਮੋ ਵਿੱਚ ਨਸ਼ਾ ਤਸਕਰੀ ਦਾ ਮਾਮਲਾ ਆਇਆ ਸਾਹਮਣੇ। ਫਰੇਜ਼ਰ ਵੈਲੀ ਵਿੱਚ ਹੜ੍ਹਾਂ ਦੇ ਹਾਲਾਤ ਸੁਧਰਨੇ ਸ਼ੁਰੂ। ਵੱਡੇ ਸਰਕਾਰੀ ਪ੍ਰੋਜੈਕਟਾਂ ਲਈ ਨਵੀਂ ਸ਼ਰਤ ਲਾਗੂ। ਹੁਣ ਜਾਣਦੇ ਹਾਂ ਖਬਰਾਂ ਵਿਸਥਾਰ ਦੇ ਨਾਲ। ਨਨਾਇਮੋ ਵਿੱਚ ਕਈ ਮਹੀਨਿਆਂ ਤੱਕ ਚੱਲੀ ਨਸ਼ਾ ਤਸਕਰੀ ਦੀ ਜਾਂਚ ਤੋਂ ਬਾਅਦ ਦੋ ਵਿਅਕਤੀਆਂ ਖਿਲਾਫ ਕਈ ਦੋਸ਼ ਲਾਏ ਗਏ ਹਨ। ਆਰਸੀਐਮਪੀ ਨੇ ਦੱਸਿਆ ਹੈ ਕਿ ਪੁਲਿਸ ਨੇ ਨਵੰਬਰ ਵੀਹ ਸੌ ਚੌਵੀ ਵਿੱਚ ਇੱਕ ਐਸੇ ਘਰ ਦੀ ਜਾਂਚ ਸ਼ੁਰੂ ਕੀਤੀ ਸੀ ਜਿਸ ਨੂੰ ਨਸ਼ਾ ਤਸਕਰੀ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਸੀ ਅਤੇ ਇਸ ਸਾਲ ਸਤਾਰਾਂ ਅਪ੍ਰੈਲ ਨੂੰ ਉਸ ਘਰ ਤੇ ਤਲਾਸ਼ੀ ਵਾਰੰਟ ਲਾਗੂ ਕੀਤਾ ਗਿਆ। ਨਨਾਇਮੋ ਆਰਸੀਐਮਪੀ ਨੇ ਮੰਗਲਵਾਰ ਨੂੰ ਜਾਰੀ ਕੀਤੀ ਖਬਰ ਰਿਲੀਜ਼ ਵਿੱਚ ਕਿਹਾ ਹੈ, ਤਲਾਸ਼ੀ ਦੌਰਾਨ ਜਾਂਚ ਕਰਨ ਵਾਲਿਆਂ ਨੂੰ ਬਵੰਜਾ ਗ੍ਰਾਮ ਫੈਂਟਾਨਿਲ, ਪੱਚੀ ਗ੍ਰਾਮ ਕੋਕੇਨ, ਤੀਹ ਗ੍ਰਾਮ ਮੈਥਫੈਂਟਾਮਾਈਨ ਅਤੇ ਦੋ ਸੌ ਤੇਰਾਂ ਗੈਰ ਕਾਨੂੰਨੀ ਗੋਲੀਆਂ ਮਿਲੀਆਂ ਹਨ। ਇਸ ਤੋਂ ਇਲਾਵਾ ਦੋ ਬੰਦੂਕਾਂ ਵੀ ਬਰਾਮਦ ਹੋਈਆਂ ਹਨ, ਜਿਨ੍ਹਾਂ ਨੂੰ ਰੂਗਰ ਕਾਰਬਾਈਨ ਅਤੇ ਨੋਰਿੰਕੋ ਚੀਨੀ ਸ਼ਾਟਗਨ ਵਜੋਂ ਦਰਸਾਇਆ ਗਿਆ ਹੈ। ਨਾਲ ਹੀ ਸਖਤ ਬਾਡੀ ਆਰਮਰ ਵੀ ਮਿਲਿਆ। ਪੁਲਿਸ ਮੁਤਾਬਕ ਰੂਗਰ ਬੰਦੂਕ ਪਹਿਲਾਂ ਪੋਰਟ ਅਲਬਰਨੀ ਵਿੱਚ ਹੋਈ ਤੋੜਫੋੜ ਦੌਰਾਨ ਚੋਰੀ ਹੋਈ ਸੀ। ਇਸ ਮਾਮਲੇ ਵਿੱਚ ਅੱਠ ਦਸੰਬਰ ਨੂੰ ਦੋਸ਼ ਲਾਏ ਗਏ। ਪੁਲਿਸ ਨੇ ਕਿਹਾ ਕਿ ਚੁਤਾਲੀ ਸਾਲਾ ਨਨਾਇਮੋ ਵਾਸੀ ਨਾਰਮਨ ਮਿਲਰ ਉੱਤੇ ਬੰਦੂਕ ਦੀ ਲਾਪਰਵਾਹ ਵਰਤੋਂ, ਬਿਨਾਂ ਇਜਾਜ਼ਤ ਬੰਦੂਕ ਰੱਖਣਾ, ਗੋਲਾ ਬਰੂਦ ਸਮੇਤ ਪਾਬੰਦੀਸ਼ੁਦਾ ਜਾਂ ਸੀਮਿਤ ਬੰਦੂਕ ਰੱਖਣਾ, ਖਤਰਨਾਕ ਮਕਸਦ ਲਈ ਹਥਿਆਰ ਰੱਖਣਾ, ਹੁਕਮ ਦੇ ਉਲਟ ਕਬਜ਼ਾ ਰੱਖਣਾ, ਅਪਰਾਧ ਰਾਹੀਂ ਹਾਸਲ ਕੀਤੀ ਸੰਪਤੀ ਰੱਖਣਾ ਅਤੇ ਨਸ਼ਾ ਤਸਕਰੀ ਦੇ ਮਕਸਦ ਨਾਲ ਫੈਂਟਾਨਿਲ ਰੱਖਣ ਦੇ ਪੰਜ ਦੋਸ਼ ਲਾਏ ਗਏ ਹਨ। ਇਸ ਦੇ ਨਾਲ ਹੀ ਬਤਾਲੀ ਸਾਲਾ ਨਨਾਇਮੋ ਵਾਸੀ ਕਾਰਲਾਈਨ ਸਨੇਡਨ ਉੱਤੇ ਵੀ ਬਿਨਾਂ ਇਜਾਜ਼ਤ ਬੰਦੂਕ ਰੱਖਣ, ਗੋਲਾ ਬਰੂਦ ਸਮੇਤ ਪਾਬੰਦੀਸ਼ੁਦਾ ਜਾਂ ਸੀਮਿਤ ਬੰਦੂਕ ਰੱਖਣ, ਖਤਰਨਾਕ ਮਕਸਦ ਲਈ ਹਥਿਆਰ ਰੱਖਣ ਤੇ ਹੁਕਮਾਂ ਦੇ ਉਲਟ ਕਬਜ਼ਾ ਰੱਖਣ ਦੇ ਦੋਸ਼ ਲਾਏ ਗਏ ਹਨ। ਆਨਲਾਈਨ ਅਦਾਲਤੀ ਰਿਕਾਰਡ ਮੁਤਾਬਕ ਇਸ ਮਾਮਲੇ ਨਾਲ ਜੁੜੇ ਕੁੱਲ ਅਠਾਰਾਂ ਦੋਸ਼ ਹਨ, ਜਿਨ੍ਹਾਂ ਵਿੱਚੋਂ ਅੱਠ ਨਸ਼ਾ ਤਸਕਰੀ ਨਾਲ ਸੰਬੰਧਿਤ ਹਨ ਤੇ ਬਾਕੀ ਹਥਿਆਰਾਂ ਨਾਲ ਜੁੜੇ ਹਨ। ਅਦਾਲਤੀ ਰਿਕਾਰਡਾਂ ਮੁਤਾਬਕ ਮਿਲਰ ਅਤੇ ਸਨੇਡਨ ਦੋਵੇਂ ਹਾਲੇ ਹਿਰਾਸਤ ਵਿੱਚ ਹਨ। ਮਿਲਰ ਦੀ ਅਗਲੀ ਪੇਸ਼ੀ ਬੁੱਧਵਾਰ ਨੂੰ ਪੋਰਟ ਅਲਬਰਨੀ ਅਦਾਲਤ ਵਿੱਚ ਹੋਵੇਗੀ, ਜਦਕਿ ਸਨੇਡਨ ਦੀ ਅਗਲੀ ਪੇਸ਼ੀ ਬਾਈ ਦਸੰਬਰ ਨੂੰ ਨਿਰਧਾਰਤ ਕੀਤੀ ਗਈ ਹੈ। ਐਨਵਾਇਰਮੈਂਟ ਕੈਨੇਡਾ ਨੇ ਦੱਖਣ ਪੱਛਮੀ ਬ੍ਰਿਟਿਸ਼ ਕੋਲੰਬੀਆ ਦੇ ਹੇਠਲੇ ਇਲਾਕਿਆਂ ਵਿੱਚ ਭਾਰੀ ਮੀਂਹ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਹਨ, ਜਦਕਿ ਕੁਝ ਖੇਤਰਾਂ ਵਿੱਚ ਵੱਡੇ ਹੜ੍ਹ ਤੋਂ ਬਾਅਦ ਸਫਾਈ ਦਾ ਕੰਮ ਜਾਰੀ ਹੈ। ਇਹ ਨਵੀਂ ਵਰਖਾ ਪਿਛਲੇ ਹਫ਼ਤੇ ਆਏ ਤੂਫਾਨ ਤੋਂ ਬਾਅਦ ਹੋ ਰਹੀ ਹੈ, ਜਿਸ ਨਾਲ ਬੀਸੀ ਤੇ ਫਰੇਜ਼ਰ ਵੈਲੀ ਦੇ ਖੇਤਾਂ ਤੇ ਘਰਾਂ ਵਿੱਚ ਪਾਣੀ ਭਰ ਗਿਆ ਸੀ। ਇਵੈਕੂਏਸ਼ਨ ਦੇ ਆਰਡਰ ਜਾਰੀ ਹੋਏ ਸਨ ਅਤੇ ਹਾਈਵੇ ਬੰਦ ਕਰਨੇ ਪਏ ਸਨ। ਤਾਜ਼ਾ ਹਾਲਾਤਾਂ ਮੁਤਾਬਕ ਐਬਸਫੋਰਡ ਵਿੱਚ ਛੱਤੀ ਪ੍ਰਾਪਰਟੀਆਂ ਅਜੇ ਵੀ ਇਵੈਕੂਏਸ਼ਨ ਆਰਡਰ ਹੇਠ ਹਨ। ਚਾਰ ਸੌ ਉਣੰਜਾ ਪ੍ਰਾਪਰਟੀਆਂ ਲਈ ਇਵੈਕੂਏਸ਼ਨ ਅਲਰਟ ਜਾਰੀ ਹੈ। ਅੱਠ ਹਜ਼ਾਰ ਤੋਂ ਵੱਧ ਬੀਸੀ ਹਾਈਡਰੋ ਕਸਟਮਰਾਂ ਦੀ ਬਿਜਲੀ ਬੰਦ ਹੈ। ਹਾਈਵੇ ਤਿੰਨ ਹੋਪ ਤੋਂ ਮੈਨਿੰਗ ਪਾਰਕ ਤੱਕ ਲੈਂਡ ਸਲਾਈਡਿੰਗ ਦੇ ਕਾਰਨ ਬੰਦ ਹੈ। ਸੁਮਸ ਬਾਰਡਰ ਯਾਤਰੀ ਵਾਹਨਾਂ ਲਈ ਖੁੱਲ੍ਹੀ ਹੈ, ਪਰ ਵਪਾਰਕ ਵਹੀਕਲਾਂ ਲਈ ਬੰਦ ਹੈ। ਹੋਰ ਸੜਕਾਂ ਦੇ ਬੰਦ ਹੋਣ ਜਾਂ ਖੁੱਲ੍ਹਣ ਬਾਰੇ ਜਾਣਕਾਰੀ ਡਰਾਈਵ ਬੀਸੀ ਉੱਤੇ ਉਪਲਬਧ ਹੈ। ਐਨਵਾਇਰਮੈਂਟ ਕੈਨੇਡਾ ਨੇ ਮੰਗਲਵਾਰ ਲਈ ਮੈਟਰੋ ਵੈਨਕੂਵਰ ਅਤੇ ਫਰੇਜ਼ਰ ਵੈਲੀ ਸਮੇਤ ਕਈ ਇਲਾਕਿਆਂ ਵਿੱਚ ਸੱਤਰ ਮਿਲੀਮੀਟਰ ਤੱਕ ਮੀਂਹ ਦੀ ਭਵਿੱਖਬਾਣੀ ਕੀਤੀ ਹੈ, ਜੋ ਬੁੱਧਵਾਰ ਸਵੇਰ ਤੱਕ ਜਾਰੀ ਰਹੇਗਾ। ਫਰੇਜ਼ਰ ਵੈਲੀ ਵਿੱਚ ਸੋਮਵਾਰ ਨੂੰ ਹਾਲਤ ਠੀਕ ਹੋਣੇ ਸ਼ੁਰੂ ਹੋਏ ਸਨ, ਕਿਉਂਕਿ ਵਾਸ਼ਿੰਗਟਨ ਸਟੇਟ ਦੀ ਨੁਕਸੈਕ ਦਰਿਆ ਤੋਂ ਸਰਹੱਦ ਪਾਰ ਆਇਆ ਪਾਣੀ ਹਟਣਾ ਸ਼ੁਰੂ ਹੋ ਗਿਆ ਸੀ, ਪਰ ਬੀਸੀ ਦਰਿਆਵਾਂ ਲਈ ਹੜ੍ਹਾਂ ਦਾ ਖਤਰਾ ਅਜੇ ਵੀ ਬਣਿਆ ਹੋਇਆ ਹੈ ਤੇ ਇਹ ਖਤਰਾ ਮੈਟਰੋ ਵੈਨਕੂਵਰ ਦੇ ਨਾਰਥ ਸ਼ੋਰ ਤੱਕ ਫੈਲ ਗਿਆ ਹੈ। ਬੀਸੀ ਦੀ ਐਮਰਜੈਂਸੀ ਮੈਨੇਜਮੈਂਟ ਮੰਤਰੀ ਕੇਲੀ ਗ੍ਰੀਨ ਨੇ ਕਿਹਾ ਹੈ ਕਿ ਦੱਖਣੀ ਤੱਟ ਤੇ ਭਾਰੀ ਮੀਂਹ ਕਾਰਨ ਨਾਰਥ ਸ਼ੋਰ ਵਿੱਚ ਮੀਂਹ ਅਤੇ ਲੈਂਡਸਲਾਈਡਿੰਗ ਦਾ ਡਰ ਵੱਧ ਗਿਆ ਹੈ ਅਤੇ ਵਸਨੀਕਾਂ ਨੂੰ ਦਰਿਆਵਾਂ ਦੇ ਕੰਢਿਆਂ ਤੇ ਪਾਣੀ ਦੇ ਰਸਤੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਪਾਣੀ ਦੀ ਸਤ੍ਹਾ ਉੱਚੀ ਹੈ ਤੇ ਕੰਢੇ ਟੁੱਟ ਸਕਦੇ ਹਨ। ਬੀਸੀ ਹਾਈਡਰੋ ਨੇ ਦੱਸਿਆ ਹੈ ਕਿ ਮੰਗਲਵਾਰ ਸਵੇਰ ਤੱਕ ਸੂਬੇ ਭਰ ਵਿੱਚ ਬਿਜਲੀ ਬਹਾਲ ਕਰਨ ਲਈ ਇੰਪਰੂਵਮੈਂਟ ਹੋ ਰਹੀ ਹੈ। ਸੋਮਵਾਰ ਨੂੰ ਪੀਕ ਤੇ ਨੱਬੇ ਹਜ਼ਾਰ ਤੋਂ ਵੱਧ ਕਸਟਮਰਸ ਦੀ ਬਿਜਲੀ ਗਈ ਸੀ, ਜਿਸ 'ਚ ਸਕੈਮਿਸ਼, ਡੰਕਨ ਅਤੇ ਹੋਪ ਸਭ ਤੋਂ ਵੱਧ ਪ੍ਰਭਾਵਿਤ ਰਹੇ। ਮੌਸਮ ਰਿਕਾਰਡਾਂ ਅਨੁਸਾਰ ਸੋਮਵਾਰ ਅਸਧਾਰਨ ਤੌਰ ਤੇ ਗਰਮ ਰਿਹਾ ਤੇ ਬ੍ਰਿਟਿਸ਼ ਕੋਲੰਬੀਆ ਦੀਆਂ ਦੋ ਦਰਜਨ ਤੋਂ ਵੱਧ ਕਮਿਊਨਿਟੀਆਂ ਵਿੱਚ ਰੋਜ਼ਾਨਾ ਤਾਪਮਾਨ ਦੇ ਨਵੇਂ ਰਿਕਾਰਡ ਬਣੇ। ਕੈਮਲੂਪਸ ਵਿੱਚ ਅਠਾਰਾਂ ਪੁਆਇੰਟ ਛੇ ਡਿਗਰੀ ਸੈਲਸੀਅਸ ਤਾਪਮਾਨ ਦਰਜ ਹੋਇਆ, ਜੋ ਉੱਨੀ ਸੌ ਬਾਹਠ ਦੇ ਤੇਰਾਂ ਪੁਆਇੰਟ ਤਿੰਨ ਡਿਗਰੀ ਦੇ ਰਿਕਾਰਡ ਨੂੰ ਤੋੜਦਾ ਹੈ, ਜਦੋਂ ਕਿ ਵਿਕਟੋਰੀਆ ਇੰਟਰਨੈਸ਼ਨਲ ਏਅਰਪੋਰਟ ਤੇ ਸੋਲਾਂ ਪੁਆਇੰਟ ਅੱਠ ਡਿਗਰੀ ਸੈਲਸੀਅਸ ਰਿਹਾ, ਜੋ ਉੱਨੀ ਸੌ ਨੜਿਨਵੇਂ ਦੇ ਚੌਦਾਂ ਪੁਆਇੰਟ ਤਿੰਨ ਡਿਗਰੀ ਦੇ ਰਿਕਾਰਡ ਤੋਂ ਵੱਧ ਸੀ। ਸੂਬੇ ਦੇ ਕਈ ਹਿੱਸਿਆਂ ਵਿੱਚ ਤਾਪਮਾਨ ਮਿਡ ਟੀਨਸ 'ਚ ਰਿਹਾ। ਇਹਦੇ ਨਾਲ ਹੀ ਇਨਵਾਇਰਨਮੈਂਟ ਕੈਨੇਡਾ ਮੁਤਾਬਕ ਸੁਕੈਮਿਸ਼ ਵਿੱਚ ਇੱਕ ਸੌ ਨੱਬੇ ਮਿਲੀਮੀਟਰ ਅਤੇ ਉੱਤਰੀ ਵੈਨਕੂਵਰ ਆਈਲੈਂਡ ਦੇ ਜ਼ੇਬਾਲਸ ਵਿੱਚ ਇੱਕ ਸੌ ਤਰੇਹਠ ਮਿਲੀਮੀਟਰ ਮੀਂਹ ਪਿਆ। ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ ਗੁਰਪ੍ਰੀਤ ਸਿੰਘ ਸਹੋਤਾ ਦੀ ਖਾਸ ਖਬਰ।
ਕੈਨੇਡਾ ਸਰਕਾਰ ਵੱਲੋਂ ਇੱਕ ਐਲਾਨ ਜਿਹੜਾ ਆ ਪਹਿਲਾਂ ਕੀਤਾ ਗਿਆ ਸੀਗਾ ਕਿ ਵੱਡੇ ਸਰਕਾਰੀ ਪ੍ਰੋਜੈਕਟਾਂ ਦੇ ਵਿੱਚ ਅ, ਕੈਨੇਡੀਅਨ ਬਣਿਆ ਸਮਾਨ ਜਿਹੜਾ ਉਹੀ ਲਾਇਆ ਜਾਵੇ, ਤੇ ਇਹ ਜਿਹੜੀ ਸ਼ਰਤ ਆ ਹੁਣ ਤੋਂ ਲਾਗੂ ਹੋ ਗਈ ਆ। ਵੱਡੇ ਸਰਕਾਰੀ ਪ੍ਰੋਜੈਕਟ ਮਤਲਬ ਕਿ ਪੱਚੀ ਮਿਲੀਅਨ ਡਾਲਰ ਤੋਂ ਉੱਪਰ ਦੀ ਲਾਗਤ ਵਾਲਾ ਕੋਈ ਵੀ ਪ੍ਰੋਜੈਕਟ ਜਿਹੜਾ ਕੈਨੇਡਾ ਦੇ ਵਿੱਚ ਅ, ਚੱਲਣਾ ਆ, ਉਹਦੇ ਵਿੱਚ ਕੈਨੇਡੀਅਨ ਸਮਾਨ ਦੀ ਵਰਤੋਂ ਕਰਨੀ ਪੈਣੀ ਆ। ਚਾਹੇ ਗੱਲ ਸਟੀਲ ਦੀ ਕਰ ਲਈਏ, ਲੰਬਰ ਜਾਂ ਅਲੂਮੀਨੀਅਮ ਦੀ ਕਰ ਲਈਏ, ਲੇਬਰ ਦੀ ਕਰ ਲਈਏ, ਤਾਂ ਉਹਦੇ ਵਿੱਚ ਬਾਏ ਕੈਨੇਡੀਅਨ ਪਾਲਿਸੀ ਜਿਹੜੀ ਆ ਉਹ ਅੱਗੇ ਰੱਖੀ ਜਾ ਰਹੀ ਆ, ਤੇ ਇਹ ਪਾਲਿਸੀ ਜਿਹੜੀ ਆ ਅੱਜ ਤੋਂ ਅ, ਸ਼ੁਰੂ ਹੋ ਚੁੱਕੀ ਆ। ਸੋ ਇੱਕ ਫੰਡਾਮੈਂਟਲੀ ਵੱਡੀ ਚੇਂਜ ਇਸ ਕਰਕੇ ਆ ਕਿ ਇਹਦੇ ਵਿੱਚ ਲੋਕਲ ਟ੍ਰੇਡ ਨੂੰ, ਲੋਕਲ ਚੀਜ਼ਾਂ ਨੂੰ ਜਿਹੜਾ ਉਹ ਹੁੰਗਾਰਾ ਦਿੱਤਾ ਜਾ ਰਿਹਾ ਆ। ਸੋ ਇਹਦੀ ਜਿਹੜੀ ਪਹਿਲੀ ਸਟੇਜ ਆ, ਇਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਕਿ ਅੱਜ ਲਾਗੂ ਹੋ ਗਈ ਆ, ਕਿ ਕੋਈ ਵੀ ਕੰਟਰੈਕਟ ਜਿਹੜਾ ਕਿ ਪੱਚੀ ਮਿਲੀਅਨ ਡਾਲਰ ਤੋਂ ਉੱਪਰ ਆ, ਉਹਦੇ ਵਿੱਚ ਕੈਨੇਡੀਅਨ ਬਿਜ਼ਨਸ ਨੂੰ ਪਹਿਲ ਦਿੱਤੀ ਜਾਊਗੀ, ਕੈਨੇਡੀਅਨ ਮਟੀਰੀਅਲ ਨੂੰ ਪਹਿਲ ਦਿੱਤੀ ਜਾਊਗੀ। ਤੇ ਇਹ ਗੌਰਮੈਂਟ ਦੇ ਸਾਰੇ ਵੱਡੇ ਜਿਹੜੇ ਮੇਜਰ ਪ੍ਰੋਜੈਕਟਸ ਨੇ, ਚਾਹੇ ਉਹ ਹਾਊਸਿੰਗ ਦਾ ਆ, ਕਿਤੇ ਦਫ਼ਤਰ ਬਣਨੇ ਆ, ਕਿਤੇ ਡਿਫੈਂਸ ਦਾ ਕੋਈ ਸਟਰਕਚਰ ਬਣਨਾ ਆ, ਤੇ ਜਾਂ ਈਵਨ ਕੋਈ ਕਮਿਊਨਿਟੀ ਦੇ ਵਾਸਤੇ ਕੋਈ ਚੀਜ਼ ਬਣਨੀ ਆ, ਉਸਾਰੀ ਕਿਤੇ ਹੋਣੀ ਆ, ਉਹ ਜਿਹਦੇ ਵਿੱਚ ਵੀ ਸਰਕਾਰੀ ਪੈਸਾ ਕੈਨੇਡਾ ਸਰਕਾਰ ਦਾ ਲੱਗਣਾ, ਜੇ ਉਹ ਪ੍ਰੋਜੈਕਟ ਪੱਚੀ ਮਿਲੀਅਨ ਤੋਂ ਉੱਪਰ ਦਾ ਆ ਤਾਂ ਉਹਦੇ ਵਿੱਚ ਸਭ ਤੋਂ ਪਹਿਲ ਜਿਹੜੀ ਆ ਉਹ ਕੈਨੇਡਾ ਦੇ ਬਣੇ ਸਮਾਨ ਨੂੰ, ਕੈਨੇਡਾ ਦੀ ਲੇਬਰ ਨੂੰ, ਕੈਨੇਡਾ ਦੇ ਉਸਾਰੀਕਰਤਾਵਾਂ ਨੂੰ ਦਿੱਤੀ ਜਾਣੀ ਆ। ਸੋ ਇਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਵੀ ਉਸਾਰੀ ਹੋਣੀ ਆ, ਉਹਦੇ ਵਿੱਚ Canadian steel, Canadian lumber, Canadian aluminum ਅਤੇ ਜੋ ਵੀ ਕੁਝ ਬਿਜਲੀ ਦਾ ਸਮਾਨ ਲੱਗਣਾ, ਪਲੰਬਿੰਗ ਦਾ ਲੱਗਣਾ, ਜੋ ਕੁਝ ਵੀ ਲੱਕੜ ਲੱਗਣੀ ਆ, ਉਹ ਸਾਰਾ ਕੁਝ ਕੈਨੇਡਾ ਦਾ ਬਣਿਆ ਲੱਗੇ, ਇਹ ਗੱਲ ਪੱਕੇ ਤੌਰ ਦੇ ਉੱਤੇ ਕੀਤੀ ਜਾਵੇ। ਸੋ ਅਮਰੀਕਾ ਦੇ ਨਾਲ ਟ੍ਰੇਡ ਵਾਰ ਸ਼ੁਰੂ ਹੋਣ ਤੋਂ ਬਾਅਦ ਇਹੋ ਜਿਹੀਆਂ ਸਕੀਮਾਂ ਕੱਢੀਆਂ ਗਈਆਂ ਆ ਤਾਂ ਕਿ ਕੈਨੇਡੀਅਨ ਇੰਡਸਟਰੀ ਜਿਹੜੀ ਕਿ ਲੜਖੜਾ ਰਹੀ ਆ ਤੇ ਕੈਨੇਡੀਅਨ ਲੇਬਰ ਜਿਹੜੀ ਆ ਉਹ ਕਹਿ ਰਹੀ ਆ ਕਿ ਸਾਡੀ ਬੇਰੁਜ਼ਗਾਰੀ ਦਰ ਵੱਧ ਰਹੀ ਹੈ, ਕੰਮ ਨਹੀਂ ਮਿਲ ਰਹੇ, ਸੋ ਉਹਨੂੰ ਪਹਿਲ ਦਿੱਤੀ ਜਾਵੇ, ਸਾਰਾ ਕੁਝ ਲੋਕਲ ਬਣੇ, ਲੋਕਲ ਲੱਗੇ, ਲੋਕਲ ਖਪਤ ਹੋਵੇ, ਉਹਦੇ ਨਾਲ ਕੈਨੇਡੀਅਨ ਇੰਡਸਟਰੀ ਜਿਹੜੀ ਆ ਉਹਨੂੰ ਵਾਕਿਆ ਹੀ ਬੂਸਟ ਮਿਲੂਗਾ। ਸੋ ਜਿਹੜੇ ਕੈਨੇਡੀਅਨ ਪ੍ਰੋਡਕਟਸ ਨੇ ਤੇ ਕੈਨੇਡੀਅਨ ਵਰਕਰਸ ਨੇ, ਉਹਨਾਂ ਨੂੰ ਪਹਿਲ ਦੇਣ ਦੀ ਗੱਲ ਇਹਦੇ ਵਿੱਚ ਕਹੀ ਗਈ ਆ। ਫੈਡਰਲ ਸਰਕਾਰ ਜਿਹੜੀ ਆ ਉਹ ਵਾਰ-ਵਾਰ ਕਹਿ ਰਹੀ ਹੈ ਕਿ ਪੱਚੀ ਮਿਲੀਅਨ ਡਾਲਰ ਤੋਂ ਉੱਪਰ ਦੇ ਜਿਹੜੇ ਪ੍ਰੋਜੈਕਟ ਨੇ, ਹਾਲੇ ਅਸੀਂ ਉਹਨਾਂ ਤੋਂ ਸ਼ੁਰੂ ਕੀਤਾ ਆ, ਅਗਾਂਹ ਚੱਲ ਕੇ ਅਸੀਂ ਹੋਰ ਇੰਡਸਟਰੀ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਵੀ ਬਾਏ ਕੈਨੇਡੀਅਨ ਜਿਹੜੀ ਆ ਨੀਤੀ, ਇਹਨੂੰ ਪਹਿਲ ਦੇਵਾਂਗੇ ਤਾਂ ਕਿ ਕੈਨੇਡਾ ਦਾ ਜਿਹੜਾ ਸਮਾਨ ਆ ਉਹ ਇੱਕ ਸੂਬੇ ਤੋਂ ਦੂਜੇ ਸੂਬੇ ਤੱਕ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਵਰਤਿਆ ਜਾਵੇ ਅਤੇ ਆਪਸ ਦੇ ਵਿੱਚ ਇਹ ਵਪਾਰ ਕਰਕੇ ਇੱਕ ਦੂਜੇ ਨੂੰ ਸਪੋਰਟ ਕੀਤਾ ਜਾਵੇ।
ਸੁਪਰ ਵੀਜ਼ਾ ਇੰਸ਼ੋਰੈਂਸ ਸੰਬੰਧੀ ਕਈ ਲੋਕਾਂ ਦੇ ਸਵਾਲ ਹੁੰਦੇ ਹਨ ਅਤੇ ਇਸ ਸੰਬੰਧੀ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਥਿੰਦ ਹੁਣਾਂ ਨੇ ਜਾਣਕਾਰੀ ਸਾਂਝੀ ਕੀਤੀ। ਆਓ ਦੇਖਦੇ ਹਾਂ ਇਹ ਖਾਸ ਗੱਲਬਾਤ। ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਸੁਪਰ ਵੀਜ਼ੇ ਤੇ ਜਾਂ ਵਿਜ਼ਿਟਰ ਵੀਜ਼ੇ ਤੇ ਇੱਥੇ ਆਉਂਦੇ ਆ, ਇੰਸ਼ੋਰੈਂਸ ਲੈ ਕੇ ਆਉਂਦੇ ਆ। ਕਈ ਵਾਰੀ ਅਣਸੁਖਾਵੀਂ ਘਟਨਾ ਵਾਪਰ ਜਾਂਦੀ, ਕੋਈ ਹਾਰਟ ਦਾ ਇਸ਼ੂ, ਕੋਈ ਇਦਾਂ ਦੀ ਪ੍ਰੋਬਲਮ ਆ ਜਾਂਦੀ, ਹਸਪਤਾਲ ਜਾਂਦੇ ਆ, ਉਹ ਇੱਕ ਵਾਰੀ ਇਲਾਜ ਕਰ ਦਿੰਦੇ ਆ ਤੇ ਉਹ ਕਹਿੰਦੇ ਵੀ ਤੁਸੀਂ ਹੁਣ ਵਾਪਸ ਆਪਣੇ ਦੇਸ਼ ਚਲੇ ਜਾਓ, ਦੂਜੀ ਵਾਰ ਅਸੀਂ ਤੁਹਾਡੀ ਇਸ ਬਿਮਾਰੀ ਦਾ ਇਲਾਜ ਨਹੀਂ ਕਰਨਾ। ਇੰਸ਼ੋਰੈਂਸ ਕੀ ਕਵਰ ਕਰਦਾ, ਇਹ ਸਮੱਸਿਆ ਕੀ ਹੁੰਦੀ ਆ, ਇਹਦੇ ਬਾਰੇ ਜਾਣਨ ਲਈ ਅਸੀਂ ਆਏ ਹਾਂ ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਥਿੰਦ ਹੁਣਾਂ ਕੋਲ। ਥਿੰਦ ਸਾਹਿਬ, ਵਿਜ਼ਿਟਰ ਵੀਜ਼ੇ ਤੇ ਸੁਪਰ ਵੀਜ਼ੇ ਤੇ ਹਸਪਤਾਲ ਵਾਲੇ ਕਹਿੰਦੇ ਵੀ ਜਿਹੜੀ ਇੰਸ਼ੋਰੈਂਸ ਕੰਪਨੀ ਇਹ ਕਹਿੰਦੀ ਆ ਕਿ ਇਹਦੇ ਤੋਂ ਬਾਅਦ ਤੁਹਾਨੂੰ ਅਸੀਂ ਇਹ ਨਹੀਂ ਮੰਨ ਸਕਦੇ, ਇਹਦਾ ਕੀ ਕਾਰਨ ਹੁੰਦਾ ਜੀ, ਇਦਾਂ ਹੁੰਦਾ?
ਹਾਂਜੀ, ਬਿਲਕੁਲ ਸਹੀ ਗੱਲ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਵੀ ਇੰਸ਼ੋਰੈਂਸ ਲਈ ਹੋਈ ਹੈ ਤੇ ਸਾਰਾ ਕੁਝ ਹੀ ਕਵਰ ਹੈ ਉਹਦੇ 'ਚ, ਸਾਰਾ ਕੁਝ ਤਾਂ ਕਵਰ ਹੁੰਦਾ, ਪਰ ਉਹ ਇੱਕ ਵਾਰੀ ਹੈ ਮੇਨ। ਜੇ ਐਗਜ਼ਾਮਪਲ ਜੇ ਤੁਸੀਂ ਕੋਈ ਹਾਰਟ ਅਟੈਕ ਦੀ ਗੱਲ ਕੀਤੀ, ਜੇ ਇੱਕ ਇੱਕ ਟਾਈਮ ਹਾਰਟ ਅਟੈਕ ਆ ਗਿਆ, ਹੁਣ ਕੰਪਨੀ ਨੇ ਕਵਰ ਕਰਤਾ ਸਾਰਾ ਕੁਝ। ਉਦੋਂ ਬਾਅਦ ਉਹਨਾਂ ਨੇ ਫੋਲੋ ਅਪ ਜਿਹੜੀਆਂ ਵਿਜ਼ਿਟਸ ਨੇ, ਫੋਲੋ ਅਪ ਕਵਰੇਜ ਬਹੁਤ ਥੋੜ੍ਹੀ ਹੁੰਦੀ ਹੈ, ਪੰਜ ਹਜ਼ਾਰ ਦੀ ਹੋ ਗਈ, ਪੈਂਤੀ ਸੌ ਦੀ ਹੋ ਗਈ ਜਾਂ ਦੋ ਵਿਜ਼ਿਟ ਹੋ ਗਈਆਂ, ਪਰ ਉਹਦੇ 'ਚ ਇਹ ਨਹੀਂ ਹੈਗਾ ਵੀ ਫੁੱਲ ਕਵਰੇਜ ਪਿੱਛੇ ਵੀ ਰਹਿ ਗਈ। ਜੇ ਐਗਜ਼ਾਮਪਲ ਕਿ ਲੱਖ ਡਾਲਰ ਦੀ ਕਵਰੇਜ ਸੀਗੀ, ਹੁਣ ਜੇ ਪੰਜਾਹ ਹਜ਼ਾਰ ਡਾਲਰ ਕਲੇਮ ਆ ਗਿਆ ਪਹਿਲੀ, ਤਾਂ ਇਹਦਾ ਮਤਲਬ ਇਹ ਨਹੀਂ ਪੰਜਾਹ ਹਜ਼ਾਰ ਹਾਲੇ ਵੀ ਪਿਆ ਸੇਮ ਇਸ਼ੂ ਵਾਸਤੇ, ਵਿਦ ਇਨ ਸੇਮ ਇਸ਼ੂ ਆ ਜਾਂਦਾ, ਤਾਂ ਉਹਨੂੰ ਫਿਰ ਕੰਪਨੀਆਂ ਨਾ ਕਰ ਦਿੰਦੀਆਂ ਕਲੇਮ ਨੂੰ। ਉਹ ਇਸ ਕਰਕੇ ਕਰਦੇ ਆ ਵੀ ਜਦੋਂ ਤੁਸੀਂ ਠੀਕ ਹੋ ਗਏ, ਐਗਜ਼ਾਮਪਲ ਜਦੋਂ ਕਲੇਮ ਆਇਆ ਸੀਗਾ, ਭਾਵੇਂ ਦਸ ਦਿਨ ਰਹੇ ਤੁਸੀਂ ਹਸਪੀਟਲ ਜਾਂ ਭਾਵੇਂ ਅੱਠ ਦਿਨ ਰਹੇ, ਤੁਸੀਂ ਉਹ ਤੋਂ ਬਾਅਦ ਠੀਕ ਹੋ ਗਏ, ਸਟੇਬਲ ਹੋ ਗਏ, ਤੁਸੀਂ ਘਰੇ ਚਲੇ ਗਏ। ਉਹ ਤੋਂ ਬਾਅਦ ਕੰਪਨੀ ਕਹਿੰਦੀ ਤੁਸੀਂ ਵਿਜ਼ਿਟ ਕਰਨ ਆਏ ਸੀਗੇ ਕੈਨੇਡਾ ਵਿੱਚ, ਹੁਣ ਤੁਸੀਂ ਬਿਲਕੁਲ ਠੀਕ ਹੋ, ਹੁਣ ਤੁਸੀਂ ਟਰੈਵਲ ਕਰ ਸਕਦੇ ਹੋ, ਹੁਣ ਤੁਹਾਨੂੰ ਚਿੰਤਾ ਨਹੀਂ ਹੈਗੀ। ਹੁਣ ਜੇ ਫਿਰ ਵੀ ਇੱਥੇ ਰਹਿਣੇ ਆ, ਉਹ ਤੋਂ ਬਾਅਦ ਸੇਮ ਇਸ਼ੂ ਹੋ ਜਾਂਦਾ ਦੁਬਾਰਾ ਫਿਰ, ਉਦੋਂ ਕੰਪਨੀਆਂ ਨਾ ਕਰ ਸਕਦੀਆਂ ਵੱਡੇ ਕਲੇਮ ਵਾਸਤੇ, ਛੋਟੀ ਫੋਲੋ ਅਪ ਵਾਸਤੇ ਅਲਾਓ ਕਰ ਸਕਦੇ ਨੇ। ਤੁਸੀਂ ਤੁਹਾਨੂੰ ਪੁੱਛ ਸਕਦੇ ਆ, ਸਪੈਸ਼ਲਿਸਟ ਕੋਲ ਜਾਣਾ ਜਾਂ ਕੋਈ ਉੱਦਾਂ ਕੋਈ ਦਵਾਈ ਚੇਂਜ ਹੋਣੀ ਹੈ, ਕੋਈ ਦਵਾਈ ਭਰਾਉਣੀ ਹੈ, ਉਹ ਚੀਜ਼ ਹੋ ਸਕਦੀ ਹੈ। ਪਰ ਜੇ ਦੁਬਾਰਾ ਵੱਡਾ ਕਲੇਮ ਦੁਬਾਰਾ ਆਉਂਦਾ, ਉਸ 'ਚ ਕੰਪਨੀਆਂ ਬਿਲਕੁਲ ਨਾ ਕਰ ਦਿੰਦੀਆਂ। ਬਿਲਕੁਲ ਖਿਆਲ ਰੱਖਣ ਦੀ ਲੋੜ ਹੈ ਸਾਨੂੰ।
ਇੱਕ ਸਾਨੂੰ ਇਹ ਦੱਸਿਓ, ਹੁਣ ਇੱਕ ਬੰਦਾ ਦਸ ਦਿਨ ਲਈ ਕੈਨੇਡਾ ਆਇਆ, ਉਹਨੇ ਇੰਸ਼ੋਰੈਂਸ ਬਾਏ ਕਰ ਲਈ ਵੀ ਰੱਬ ਨਾ ਕਰੇ ਮੈਨੂੰ ਉੱਥੇ ਕੁਝ ਹੋ ਗਿਆ। ਸੁਪਰ ਵੀਜ਼ੇ ਤੇ ਲੋਕ ਪੰਜ ਸਾਲ ਲਈ ਆਉਂਦੇ ਆ। ਇਹ ਇੰਸ਼ੋਰੈਂਸ ਦਾ ਇੱਕੋ ਹੀ ਮਤਲਬ ਆ ਦੋਵਾਂ ਲਈ?
ਹਾਂਜੀ, ਬਿਲਕੁਲ। ਜਿਹੜੀ ਵਿਜ਼ਟਰ ਇੰਸ਼ੋਰੈਂਸ ਆ, ਇੱਕ ਟਾਈਮ ਵਾਸਤੇ ਆ। ਅਸੀਂ ਵਿਜ਼ਿਟ ਕਰਨ ਆ ਰਹੇ ਹਾਂ, ਇੱਕ ਟਾਈਮ ਆ, ਭਾਵੇਂ ਦਸ ਦਿਨ ਹੋਣ, ਭਾਵੇਂ ਪੰਦਰਾਂ ਦਿਨ, ਭਾਵੇਂ ਇੱਕ ਮਹੀਨਾ, ਇਹ ਵੀ ਇੱਕ ਵਿਜ਼ਟਰ ਇੰਸ਼ੋਰੈਂਸ ਆ। ਸੁਪਰ ਵੀਜ਼ਾ ਹੈਗੀ ਆ, ਪੂਰੇ ਸਾਲ ਦੀ ਸਾਨੂੰ ਕਵਰੇਜ ਲੈਣੀ ਪੈਣੀ ਹੈ। ਜਦੋਂ ਅਸੀਂ ਮਾਪਿਆਂ ਨੂੰ ਬੁਲਾਉਣਾ ਹੈ, ਗ੍ਰੈਂਡ ਪੇਰੈਂਟਸ ਨੂੰ ਬੁਲਾਉਣਾ, ਲੱਖ ਡਾਲਰ ਦੀ ਕਵਰੇਜ ਚਾਹੀਦੀ ਹੈ।
ਜੀ ਜੀ
ਹੁਣ ਭਾਵੇਂ ਅਸੀਂ ਲੱਖ ਦੀ ਤਾਂ ਸਾਨੂੰ ਮੈਂਡੇਟਰੀ ਹੈਗੀ ਹੈ, ਪੂਰੇ ਇੱਕ ਸਾਲ ਦੀ ਸਾਨੂੰ ਲੈਣੀ ਪੈਣੀ ਹੈ ਇੰਸ਼ੋਰੈਂਸ। ਉਸ ਤੋਂ ਬਾਅਦ ਉਹ ਭਾਵੇਂ ਅਗਲੇ ਸਾਲ ਰਹਿਣ, ਤੀਜੇ ਸਾਲ ਰਹਿਣ, ਚੌਥੇ ਸਾਲ, ਪੰਜਵੇਂ ਸਾਲ ਲਗਾਤਾਰ ਰਹਿਣ, ਬਿਲਕੁਲ ਪਾਲਿਸੀ ਰੀਨਿਊ ਹੋ ਜਾਂਦੀ ਹੈ। ਹੁਣ ਟਰੈਵਲ ਇੰਸ਼ੋਰੈਂਸ ਇੱਕ ਟਾਈਮ ਤੱਕ ਹੈ, ਉਹ ਭਾਵੇਂ ਲੱਖ ਦੀ ਲਓ, ਪੰਜਾਹ ਹਜ਼ਾਰ ਦੀ ਲਓ, ਪੰਜ ਲੱਖ ਦੀ ਲਓ, ਸਾਡੀ ਮਰਜ਼ੀ ਹੈ। ਸੁਪਰ ਵੀਜ਼ਾ ਮਿਨੀਮਮ ਸਾਨੂੰ ਲੱਖ ਦੀ ਪਾਲਿਸੀ ਸਾਨੂੰ ਲੈਣੀ ਪੈਣੀ। ਪਰ ਇਹਦੇ 'ਚ ਇਹ ਇਸ਼ੂ ਆ ਜਾਂਦਾ, ਜੇ ਐਗਜ਼ਾਮਪਲ ਦੇ ਤੁਸੀਂ ਹੁਣ ਕਲੇਮ ਦੀ ਗੱਲ ਕੀਤੀ, ਲਗਾਤਾਰ ਹੁਣ ਦੋ ਸਾਲ ਰਹਿਣਾ ਮਾਪਿਆਂ ਨੇ, ਹੁਣ ਇਸ ਸਾਲ ਕਲੇਮ ਆ ਗਿਆ। ਹੁਣ ਜੇ ਕਲੇਮ ਆ ਗਿਆ, ਹੁਣ ਠੀਕ ਹੋ ਗਏ, ਬਹੁਤ ਕੰਪਨੀਆਂ ਨੇ ਇਹ ਵੀ ਕਹਿ ਦਿੰਦੀਆਂ ਨੇ, because ਹੁਣ ਸਟੇਬਲ ਐਗਜ਼ਾਮਪਲ ਸੱਤਰ ਸਾਲ ਤੋਂ ਉੱਪਰ ਉੱਪਰ ਦੀ ਏਜ ਹੈਗੀ, ਉਹ ਕਹਿੰਦੇ ਛੇ ਮਹੀਨੇ ਅਸੀਂ ਬਿਲਕੁਲ ਕੋਈ ਕਵਰੇਜ ਨਹੀਂ ਕਰਨੀ ਹੁਣ ਕਿਸੇ ਵੀ ਕੰਪਨੀ ਨੇ, ਕਿਉਂਕਿ ਉਹ ਅਨਸਟੇਬਲ ਹੋ ਗਏ ਇੱਕ ਵਾਰੀ।
ਹੂੰ
ਹੁਣ ਹੁਣ ਸਟੇਬਲ ਹੋਣਗੇ, ਫਿਰ ਤੁਸੀਂ ਨਵੀਆਂ ਪਾਲਿਸੀ ਕੋਈ ਲੈ ਸਕਦੇ ਹੋ। ਹੁਣ ਜੇ ਇੱਥੇ ਰਹਿਣਾ ਚਾਹੁੰਦੇ ਨੇ, ਫਿਰ ਕਿੰਤੂ ਪਰੰਤੂ ਉਦੋਂ ਪੰਗਾ ਪੈਂਦਾ ਵੀ ਹੁਣ ਉਹ ਰਹਿਣਾ ਚਾਹੁੰਦੇ ਨੇ, ਹੁਣ ਪਾਲਿਸੀ ਕੋਈ ਕਵਰ ਨਹੀਂ ਕਰ ਰਹੀ। ਫਿਰ ਇਸ ਕਰਕੇ ਹੁਣ ਆਪਸ਼ਨ ਆਪਣੇ ਕੋਲ ਬਿਲਕੁਲ ਘੱਟ ਜਾਂਦੀਆਂ ਤੇ ਇਹ ਬਹੁਤ ਖਿਆਲ ਰੱਖਣ ਦੀ ਲੋੜ ਹੈ ਵੀ ਜੇ ਲੰਬਾ ਸਮਾਂ ਰਹਿ ਰਹੇ ਨੇ, ਕਈ ਵਾਰੀ ਅਸੀਂ ਕਹਿੰਦੇ ਵੀ ਇਕੱਠੇ ਸਾਲ ਦੀ ਪਾਲਿਸੀ ਲੈ ਲਈਏ, ਕਈ ਵਾਰੀ ਅਸੀਂ ਮਹੀਨੇ ਦੇ ਮਹੀਨੇ ਕਰਾਉਂਦੇ ਹਾਂ। ਐਗਜ਼ਾਮਪਲ ਵਿਜ਼ਟਰ ਹੈ, ਕਹਿੰਦੇ ਚਾਰ ਮਹੀਨੇ ਰਹਿ ਗਏ, ਉਸ ਤੋਂ ਬਾਅਦ ਐਕਸਟੈਂਡ ਕਰ ਲਾਂਗੇ ਤਿੰਨ ਮਹੀਨੇ।
ਹੂੰ
ਹੁਣ ਚਾਰ ਮਹੀਨਿਆਂ ਦੇ ਵਿੱਚ ਕਲੇਮ ਆ ਗਿਆ, ਫਿਰ ਕੰਪਨੀ ਦੁਬਾਰਾ ਐਕਸਟੈਂਡ ਨਹੀਂ ਕਰਨੀ। ਸੋ ਬਹੁਤ ਹੀ ਗੁੰਝਲਦਾਰ ਚੀਜ਼ਾਂ ਨੇ, ਟੈਕਨੀਕਲ ਚੀਜ਼ਾਂ ਨੇ ਵੀ ਬਿਲਕੁਲ ਜਦੋਂ ਵਿਜ਼ਿਟ ਕਰਨਾ, ਟਰੈਵਲ ਕਰਨਾ ਤੇ ਜਾਂ ਲੰਬੇ ਸਮੇਂ ਵਾਸਤੇ ਰਹਿਣਾ, ਤੁਸੀਂ ਪੂਰੀਆਂ ਆਪਸ਼ਨਸ ਪੁੱਛੋ ਵੀ ਇਹ ਚੀਜ਼ ਹੋਊਗੀ ਫਿਰ ਕੀ ਹੋਊਗਾ। ਇਹ ਚੀਜ਼ਾਂ ਖਿਆਲ ਰੱਖੇ। ਫਿਰ ਕਈ ਵਾਰੀ ਰਹਿਣਾ ਚਾਹੁੰਦੇ ਆ, ਫਿਰ ਕਵਰੇਜ ਨਹੀਂ ਹੁੰਦੀ।
ਜੇ ਕੋਈ ਮਾਪਾ ਇੱਥੇ ਰਹਿ ਰਿਹਾ ਆ, ਮੰਨ ਲਓ ਉਹਦਾ ਅਸੀਂ ਤੁਸੀਂ ਲੱਖ ਡਾਲਰ ਕਿਹਾ ਵੀ ਜ਼ਰੂਰੀ ਹੈ, ਅਸੀਂ ਪੰਜ ਲੱਖ ਡਾਲਰ ਦੀ ਕਰਾ ਲੈਂਦੇ ਹਾਂ। ਹੁਣ ਮੰਨ ਲਓ ਤਿੰਨ ਚਾਰ ਸੌ ਪੰਜ ਸੌ ਡਾਲਰ ਮਹੀਨੇ ਦਾ ਦੇਈ ਜਾਂਦੇ ਹਾਂ। ਇੰਨਾ ਪੈਸਾ ਦੇਣ ਦੇ ਬਾਵਜੂਦ ਇੰਸ਼ੋਰੈਂਸ ਲੈਣ ਦੇ ਉਹ ਐਮ ਐਸ ਪੀ ਦੇ ਇਕੁਇਵਲੈਂਟ ਨਹੀਂ ਆ ਕਿ ਜਿੱਦਾਂ ਸਾਨੂੰ ਇੱਥੇ ਪੱਕਿਆਂ ਨੂੰ ਸਹੂਲਤਾਂ ਆ, ਉਹਨੂੰ ਇੰਸ਼ੋਰੈਂਸ ਦੇ ਨਾਲ ਉਹਨੀਆਂ ਸਹੂਲਤਾਂ ਮਿਲ ਜਾਣ?
ਨਹੀਂ, ਬਿਲਕੁਲ ਨਹੀਂ ਜੀ, because ਜਿਹੜੀ ਐਮ ਐਸ ਪੀ ਆਪਣੇ ਇੱਥੇ ਹੁਣ ਸਾਰਾ ਜਦੋਂ ਮਰਜ਼ੀ ਆਪਾਂ ਡਾਕਟਰ ਦੇ ਚਲੇ ਜਾਈਏ, ਭਾਵੇਂ ਸਾਨੂੰ ਉੱਦਾਂ ਹੀ ਲੱਗਦਾ, ਸਾਡੀ ਘਬਰਾਹਟ ਹੁੰਦੀ, ਉੱਦਾਂ ਰੈਗੂਲਰ ਚੈੱਕਅਪ ਵਾਸਤੇ ਚਲੇ ਜਾਈਏ, ਆਪਣਾ ਚੈੱਕਅਪ ਹੋ ਜਾਊਗਾ।
ਹੂੰ
ਪਰ ਆਹ ਚੀਜ਼ਾਂ ਜਿਹੜੀਆਂ ਵਿਜ਼ਟਰ ਇੰਸ਼ੋਰੈਂਸ ਹੈ, ਸੁਪਰ ਵੀਜ਼ਾ ਇੰਸ਼ੋਰੈਂਸ, ਇਹਦੇ 'ਚ ਹੈ ਐਮਰਜੈਂਸੀ। ਇਹ ਚੀਜ਼ ਖਿਆਲ ਰੱਖਣ ਦੀ ਲੋੜ ਹੈ। ਅਸੀਂ ਜੇ ਢਿੱਲ ਮੱਠ ਹੋ ਗਈ ਤਾਂ ਹੀ ਕਵਰੇਜ ਹੈਗੀ। ਅਸੀਂ ਰੈਗੂਲਰ ਚੈੱਕਅਪ ਨਹੀਂ ਕਰਾ ਸਕਦੇ। ਜਦੋਂ ਮਰਜ਼ੀ ਆਪਾਂ ਕਹੀਏ ਵੀ ਡਾਕਟਰ ਕੋਲ ਚਲੇ ਗਏ, ਜਦੋਂ ਮਰਜ਼ੀ ਕਹੀਏ ਵੀ ਅੱਜ ਬਲੱਡ ਵਰਕ ਕਰਾ ਲਈਏ, ਇੱਦਾਂ ਨਹੀਂ। ਇਹ ਡਾਕਟਰ ਲਿਖ ਕੇ ਦੇਊਗਾ, ਲੱਗਦਾ ਲੋੜ ਹੈਗੀ ਹੈ ਤਾਂ ਹੀ ਚੀਜ਼ਾਂ ਕਵਰ ਨੇ। ਡਾਕਟਰ ਕਹਿੰਦਾ ਵੀ ਠੀਕ ਹੈ, ਇਹਨਾਂ ਦੀ ਰੈਕਮੈਂਡੇਸ਼ਨ, ਬਹੁਤ ਕਲੇਮ ਡਿਕਲਾਈਨ ਹੁੰਦੇ ਨੇ। ਅਸੀਂ ਡਾਕਟਰ ਨੂੰ ਜਾ ਕੇ ਕਹਿੰਦੇ ਵੀ ਚਲੋ ਆਏ ਨੇ, ਇੱਥੋਂ ਦਾ ਟੈਸਟ ਕਰਾ ਦਈਏ।
ਹੂੰ
ਹੁਣ ਡਾਕਟਰ ਨੇ ਟੈਸਟ ਲਿਖ ਤੇ ਉਹਨੇ ਆਪਦੀ ਫੀ ਲੈ ਲਈ, ਪਰ ਹੁਣ ਉਹ ਤੋਂ ਬਾਅਦ ਹੈ ਵੀ ਜਦੋਂ ਕਲੇਮ ਫਾਰਮ ਭਰਿਆ, ਡਾਕਟਰ ਨੂੰ ਭਰਨਾ ਪੈਂਦਾ ਵੀ ਤੁਸੀਂ ਕਾਹਤੋਂ ਇਹ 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 ਟੈਸਟ ਲਿਖਿਆ ਸੀਗਾ? ਡਾਕਟਰ ਨੇ ਕਿਹਾ ਮੈਂ ਤਾਂ ਨਹੀਂ ਕਰਾਉਣਾ ਸੀ, ਇਹਨਾਂ ਨੇ ਕਿਹਾ ਸੀ ਵੀ ਕਰਾ ਦਿਓ ਤਾਂ ਮੈਂ ਕਰਾ ਤਾ। ਉਹ ਬਿਲਕੁਲ ਕਲੇਮ ਤੁਹਾਡਾ ਥਰੂ ਨਹੀਂ ਹੋਣਾ, because ਉਹ ਡਾਕਟਰ ਦੀ ਰੈਕਮੈਂਡੇਸ਼ਨ ਨਹੀਂ ਹੈਗੀ ਸੀ। ਇਹ ਡਾਕਟਰ ਦੀ ਰੈਕਮੈਂਡੇਸ਼ਨ ਹੋਊਗੀ, ਫਿਰ ਚੀਜ਼ਾਂ ਕਵਰ ਹੋਣਗੀਆਂ। ਇਹ ਖਿਆਲ ਰੱਖਣ ਦੀ ਲੋੜ ਹੈ ਵੀ ਐਮਰਜੈਂਸੀ ਵਾਸਤੇ ਇੰਸ਼ੋਰੈਂਸ ਹੈਗੀ ਹੈ, ਵੀ ਨਾ ਕਿ ਐਮ ਐਸ ਪੀ ਵਾਸਤੇ। ਜਦੋਂ ਮਰਜ਼ੀ ਐਮ ਐਸ ਪੀ ਹੈ ਸਾਡਾ ਨਹੀਂ ਢਿੱਲ ਮੱਠ, ਕਿਉਂਕਿ ਇੱਥੋਂ ਦੇ ਅਸੀਂ ਵਾਸੀ, ਜਦੋਂ ਮਰਜ਼ੀ ਹਸਪਤਾਲ ਜਾ ਸਕਦੇ ਹਾਂ।
ਇੱਕ ਵਾਰੀ ਅਸੀਂ ਮਤਲਬ ਇੰਨੀ ਐਮਰਜੈਂਸੀ ਨਹੀਂ ਸੀ ਪਰ ਡਾਕਟਰ ਦੇ ਕੋਲੇ ਚਲੇ ਗਏ, ਹਸਪੀਟਲ ਚਲੇ ਗਏ ਜਾਂ ਕੋਈ ਇਦਾਂ ਦੀ ਗੱਲਬਾਤ ਹੋ ਗਈ, ਹੋਇਆ ਮੇਜਰ ਇਸ਼ੂ ਕੋਈ ਨਹੀਂ ਹੋਇਆ, ਸਾਡਾ ਕੋਈ ਲੱਖ ਡਾਲਰ ਜਾਂ ਉੱਦਾਂ ਦਾ ਇੰਸ਼ੋਰੈਂਸ ਦੇ ਵਿੱਚੋਂ ਨਹੀਂ ਲੱਗਿਆ। ਅਗਲੀ ਵਾਰੀ ਜਦੋਂ ਸੱਚਮੁੱਚ ਕੋਈ ਇਦਾਂ ਦੀ ਗੱਲਬਾਤ ਐਮਰਜੈਂਸੀ ਆ ਗਈ, ਪਹਿਲਾਂ ਹਸਪੀਟਲ ਗਏ ਦਾ ਦੂਜੇ ਨਾਲ ਕੋਈ ਸੰਬੰਧ ਜੁੜਦਾ ਕਲੇਮ ਲਈ?
ਹਾਂਜੀ, ਬਿਲਕੁਲ, ਕਿਉਂਕਿ ਪਹਿਲੀ ਗੱਲ ਤਾਂ ਸਾਨੂੰ ਰਿਪੋਰਟ ਕਰਨਾ ਪੈਂਦਾ ਕੰਪਨੀ ਨੂੰ ਚੌਵੀ ਆਵਰਸ ਦੇ ਵਿੱਚ ਵਿੱਚ। ਜਦੋਂ ਵੀ ਕੋਈ ਕਲੇਮ ਆਉਂਦਾ, ਆਪਾਂ ਚੌਵੀ ਘੰਟੇ 'ਚ ਉਹਨੂੰ ਰਿਪੋਰਟ ਕਰਨਾ। ਜੇ ਨਹੀਂ ਕਰਦੇ, ਕੰਪਨੀ ਕਲੇਮ ਨਾ ਵੀ ਕਰ ਸਕਦੀ ਹੈ ਜਾਂ ਇਹ ਵੀ ਕਹਿ ਸਕਦੀ ਸਿਰਫ ਪੰਜਾਹ ਪਰਸੈਂਟ ਅਸੀਂ ਪੈਸੇ ਦਿਆਂਗੇ, ਤੁਸੀਂ ਸਾਨੂੰ ਕਲੇਮ ਰਿਪੋਰਟ ਨਹੀਂ ਕੀਤਾ ਸਹੀ ਟਾਈਮ ਦੇ ਨਾਲ, ਕਿਉਂਕਿ ਉਹਨਾਂ ਨੂੰ ਅਪਡੇਟ ਕਰਨਾ ਬਹੁਤ ਜ਼ਰੂਰੀ ਹੈ ਵੀ ਹੁਣ ਕਲੇਮ ਅਸੀਂ ਗਏ ਸੀ ਵਿਜ਼ਿਟ ਕਰਨ, ਆਹ ਸਾਡੀ ਸਿਚੁਏਸ਼ਨ ਹੈ।
ਨਹੀਂ, ਇਹ ਕਲੇਮ ਤਾਂ ਹੋ ਗਿਆ ਜਦੋਂ ਅਸਲ 'ਚ ਐਮਰਜੈਂਸੀ, ਉਹ ਤੋਂ ਪਹਿਲਾਂ ਅਸੀਂ ਗਏ ਸੀ, ਉਹ ਦੱਸਿਆ ਨਹੀਂ,
ਹਾਂਜੀ, ਬਿਲਕੁਲ। ਹੁਣ ਉਹ ਦੱਸਿਆ, ਹੁਣ ਦੱਸਿਆ ਨਹੀਂ, ਫਿਰ ਇਸ਼ੂ ਆ ਸਕਦਾ ਬਿਲਕੁਲ, ਕਿਉਂਕਿ ਉਹ ਕਹਿ ਸਕਦੇ ਤੁਸੀਂ ਸਾਨੂੰ ਜਦੋਂ ਕਲੇਮ ਆਇਆ ਓਰੀਜਨਲੀ ਤਾਂ ਉਦੋਂ ਹੀ ਸਟਾਰਟ ਹੋਇਆ ਜਦੋਂ ਪਹਿਲੀ ਵਾਰ ਡਾਕਟਰ ਕੋਲ ਗਏ ਸੀਗੇ। ਹੁਣ ਦੂ ਬਿਲਕੁਲ, ਪਰ ਅਨਸਟੇਬਲ ਤਾਂ ਹੋ ਗਏ।
ਪਰ ਉਹਦਾ ਅਸੀਂ ਕਲੇਮ ਹੀ ਨਹੀਂ ਲਿਆ।
ਫਿਰ ਕੰਪਨੀ ਕਹਿ ਸਕਦੀ ਹੈ ਵੀ ਤੁਸੀਂ ਇਹ ਚੀਜ਼ਾਂ ਉਦੋਂ ਸਟੇਬਲ ਨਹੀਂ ਸੀਗੀਆਂ, ਜਾਂ ਉਹਨਾਂ ਨੂੰ ਤੁਸੀਂ ਵਾਰਤਾਲਾਪ ਉਹਨਾਂ ਕਹਿ ਸਕਦੇ ਵੀ ਠੀਕ ਹੈ, ਹੁਣ ਤੁਸੀਂ ਦਵਾਈ ਲੈ ਰਹੇ ਹੋ, ਡਾਕਟਰ ਨੂੰ ਰੈਕਮੈਂਡ ਕਰ ਰਿਹਾ ਕੋਈ, ਤੁਸੀਂ ਡਾਕਟਰ ਦੀ ਨਿਗਰਾਨੀ 'ਚ ਹੈਗੇ ਹੋ। ਹਾਂ, ਡਾਕਟਰ ਅੱਗੇ ਟੈਸਟ ਪੈਂਡਿੰਗ ਹੈਗੇ ਨੇ, ਅਗਲਾ ਐਗਜ਼ਾਮਪਲ ਕਹਿੰਦਾ ਕੋਈ ਹਾਰਟ ਦੇ ਟੈਸਟ ਨੇ ਕਿ ਉਹ ਟੈਸਟ ਪੈਂਡਿੰਗ ਨੇ, ਵੀ ਜ਼ਰੂਰੀ ਹੈਗੀ ਵੀ ਟਰੈਵਲ ਨਹੀਂ ਕਰ ਸਕਦੇ, ਫਿਰ ਤਾਂ ਹੋ ਜੂ ਕਵਰ। ਜੇ ਹੁਣ ਟਰੈਵਲ ਕਰ ਸਕਦੇ ਨੇ ਉੱਦਾਂ ਹੀ ਕੋਈ ਰੈਗੂਲਰ ਛੋਟੀ ਮੋਟੀ ਚੀਜ਼, ਉਦੋਂ ਇਹ it get to very technical ਜਿੱਦਾਂ ਤੁਸੀਂ ਗੱਲ ਕਰਦੇ ਹੋ। ਫਿਰ ਅੰਡਰਰਾਈਟਰ ਹਰੇਕ ਕੇਸ ਬਾਏ ਕੇਸ ਦੇਖਦਾ ਵੀ ਵਾਕਿਆ ਹੀ ਜਦੋਂ ਓਰੀਜਨ ਹੋਇਆ ਸੀਗਾ, ਹੁਣ ਇਹ ਵਾਕਿਆ ਹੀ ਤਾਲਮੇਲ ਲੱਗਦਾ ਇਸ ਚੀਜ਼ ਦਾ, ਸਟੈਪ ਬਾਏ ਸਟੈਪ ਹੋ ਰਿਹਾ, ਵੀ ਉਹ ਇਹ ਚਾਹੁੰਦੇ ਨੇ ਵੀ ਕੋਈ ਆ ਕੇ ਸਿਰਫ ਇਲਾਜ ਵਾਸਤੇ ਇੱਥੇ ਨਾ ਆਵੇ। ਇੰਸ਼ੋਰੈਂਸ ਲਈ ਹੈ, ਉਹਦਾ ਮੇਨ ਮਕਸਦ ਹੈ ਵੀ ਘੁੰਮਣ ਫਿਰਨ ਆਇਆ ਸਿਰਫ, ਉਹ ਉਹਨੂੰ ਬਿਲਕੁਲ ਅਸੀਂ ਪ੍ਰੋਟੈਕਟ ਕਰਾਂਗੇ, ਉਹਦੀ ਕਵਰੇਜ ਹੁੰਦੀ ਹੈ, ਪਰ ਉਹਦਾ ਮਕਸਦ ਇਹ ਨਾ ਹੋਵੇ ਵੀ ਕਿਤੇ ਵੀ ਇੱਥੇ ਅਸੀਂ ਇਲਾਜ ਕਰਾਉਣਾ ਇੱਥੇ ਆ ਕੇ ਕੈਨੇਡਾ ਦੇ ਵਿੱਚ।
ਹੂੰ
ਉਦੋਂ ਫਿਰ ਉਹ ਦੇਖਦੇ ਵਾਕਿਆ ਵੀ ਬੰਦਾ ਟਰੈਵਲ ਵੀ ਕਰ ਸਕਦਾ ਸੀ, ਠੀਕ ਵੀ ਸੀ, ਸਟੇਬਲ ਵੀ ਸੀ, ਪਹਿਲਾਂ ਟੈਸਟ ਪੈਂਡਿੰਗ ਸੀਗੇ, ਪਹਿਲਾਂ ਡਾਕਟਰ ਨੇ ਕਿਹਾ ਵੀ ਸ਼ਾਇਦ ਤੁਹਾਨੂੰ ਆਹ ਚੀਜ਼ ਹੋ ਸਕਦੀ ਹੈ, ਕਵਰੇਜ ਹੋ ਜਾਊਗੀ, ਉਦੋਂ ਫਿਰ ਕਿੰਤੂ ਪਰੰਤੂ ਵਾਕਿਆ ਜਿੱਦਾਂ ਤੁਸੀਂ ਕਿਹਾ ਵੀ it's it's get to technicality ਵੀ ਇਹ ਚੀਜ਼ ਕਵਰ ਹੋਊਗੀ ਨਹੀਂ ਹੋਊਗੀ।
ਜੇ ਬੰਦਾ ਮੰਨ ਲਓ ਉਹਨੂੰ ਹਾਰਟ ਦਾ ਕੋਈ ਇਸ਼ੂ ਪਹਿਲਾਂ ਤੋਂ ਸੀਗਾ ਜਾਂ ਬਲੱਡ ਪ੍ਰੈਸ਼ਰ ਦੀ ਉਹ ਗੋਲੀ ਖਾਂਦਾ ਆ, ਉਹ ਜੇ ਤਾਂ ਦੱਸ ਦਿੰਦਾ ਆ ਜਾਂ ਤਾਂ ਇੰਸ਼ੋਰੈਂਸ ਮਹਿੰਗਾ ਹੋ ਜਾਂਦਾ ਜਾਂ ਕੰਪਨੀ ਇੰਸ਼ੋਰੈਂਸ ਦਿੰਦੀ ਨਹੀਂ। ਨਾ ਦੱਸਣ ਨਾਲ ਵੀ ਕੋਈ ਗੜਬੜ ਹੁੰਦੀ ਹੈ?
ਹਾਂਜੀ, ਤਾਂ ਹੀ ਦੋ ਤਰੀਕੇ ਦੀਆਂ ਪਾਲਿਸੀਆਂ ਨੇ। ਸਿੰਪਲ ਇੱਕ ਰਾਹ ਜਾਂਦਾ, ਕੋਈ ਹੈਲਥ ਕੰਡੀਸ਼ਨ ਨਹੀਂ ਹੈਗੀ, ਬਿਲਕੁਲ ਸਾਰਾ ਕੁਝ ਠੀਕ ਨੇ, ਚੀਜ਼ ਸਸਤੀ ਹੈ। ਇੱਕ ਰਾਹ ਜਾਂਦਾ ਵੀ ਹੈਲਥ ਕੰਡੀਸ਼ਨ ਹੈਗੀ, ਅਸੀਂ ਉਹਨੂੰ ਕਵਰ ਕਰਾਉਣਾ ਐਜ਼ ਲੌਂਗ ਐਜ਼ ਸਟੇਬਲ ਨੇ। ਸਟੇਬਿਲਿਟੀ ਪੀਰੀਅਡ ਜਿਹੜਾ ਉਹ ਕੀ ਹੈ? ਸਟੇਬਿਲਿਟੀ ਦਾ ਮਤਲਬ ਹੈ ਵੀ ਕੋਈ ਦਵਾਈ ਚੇਂਜ ਨਹੀਂ ਹੋਈ, ਨਾ ਘਟੀ ਨਾ ਵਧੀ, ਨਾ ਕੋਈ ਸਾਡੀ ਉਹੀ ਦਵਾਈ ਚੱਲ ਰਹੀ ਇੱਕ ਸਾਲ ਤੋਂ, ਛੇ ਮਹੀਨਿਆਂ ਦਾ, ਨੱਬੇ ਦਿਨਾਂ ਤੋਂ। ਫਿਰ ਉਹ ਕਹਿੰਦੇ ਅਸੀਂ ਉਸ ਉਸ ਚੀਜ਼ ਨੂੰ ਕਵਰ ਕਰ ਦਿਆਂਗੇ। ਉਸ ਕਾਰਨ ਜੇ ਹੁਣ ਆਹ ਪਾਲਿਸੀ ਲਈ ਹੋਈ ਹੈ, ਬਿਲਕੁਲ ਕੁਛ ਵੀ ਹੋ ਗਿਆ, ਸਾਰਾ ਕੁਝ ਕਵਰ ਹੈ, because ਕੋਈ ਹੈਲਥ ਕੰਡੀਸ਼ਨ ਸੀਗੀ ਨਹੀਂ।
ਹੂੰ ਹੂੰ ਜੀ ਜੀ
ਹੁਣ ਜਿਹੜੀ ਆਹ ਪਾਲਿਸੀ ਹੈ ਜਿਸ 'ਤੇ ਸਟੇਬਿਲਿਟੀ ਪੀਰੀਅਡ ਸੀਗਾ, ਫਿਰ ਉਹ ਦੇਖਦੇ ਵਾਕਿਆ ਸਟੇਬਲ ਸੀਗਾ, ਉਹ ਵੀ ਸਾਰਾ ਕੁਝ ਕਵਰ ਹੋਊਗਾ ਐਜ਼ ਲੌਂਗ ਐਜ਼ ਸਟੇਬਿਲਿਟੀ ਉਹ ਚੀਜ਼ਾਂ ਮੀਟ ਕਰਦੇ ਨੇ ਜੀ।
ਮੈਂ ਗੋਲੀ ਲੈ ਰਿਹਾ ਕੋਈ ਵੀ ਜਾਂ ਇਦਾਂ ਦੀ ਕੋਈ ਗੱਲ, ਪਰ ਮੈਂ ਕਲੇਮ ਨਹੀਂ ਕਰਦਾ ਇੰਸ਼ੋਰੈਂਸ ਤੋਂ, ਮੈਂ ਦੱਸਦਾ ਵੀ ਨਹੀਂ, ਇਹ ਗਲਤ ਆ?
ਬਿਲਕੁਲ ਗਲਤ ਹੈ। ਤੁਸੀਂ ਗੋਲੀ ਲੈ ਰਹੇ ਹੋ ਤਾਂ ਤੁਸੀਂ
ਪਰ ਮੈਂ ਕਲੇਮ ਨਹੀਂ ਕੋਈ ਉਹਦਾ ਲਿਆ ਜਾਂ ਲੈਣਾ।
ਨਹੀਂ, ਹੁਣ ਐਗਜ਼ਾਮਪਲ ਇਹ ਹੈ ਵੀ ਹੁਣ ਜੇ ਤੁਸੀਂ ਉਹਦਾ ਫਾਇਦਾ ਕੀ, ਆਪਾਂ ਪਾਲਿਸੀ ਤਾਂ ਲਈ ਹੋਈ ਹੈ, ਹੁਣ ਫਿਰ ਆਪਾਂ ਪਾਲਿਸੀ 'ਚ ਕਲੇਮ ਕਰਨ ਦਾ ਫਾਇਦਾ ਆਪਾਂ ਨੂੰ ਬਿਲਕੁਲ।
ਜੀ।
ਜੇ ਹੁਣ ਆਪਾਂ ਪੈਸੇ ਲੈ, ਜੇ ਦਵਾਈ ਲਈ ਹੈ ਤਾਂ ਹੀ ਇੰਸ਼ੋਰੈਂਸ ਲੈਂਦੇ ਹਾਂ। ਵੀ ਹੁਣ ਢਿੱਲ ਮੱਠ ਹੋ ਗਏ, ਐਗਜ਼ਾਮਪਲ ਜੇ ਹੁਣ ਆਪਦੀਆਂ ਪੁਰਾਣੀਆਂ ਦਵਾਈਆਂ ਲਿਆਂਦੀਆਂ ਹੋਈਆਂ ਉਹ ਹੀ ਖਾਈ ਜਾਂਦੇ ਹਾਂ, ਨੋ ਪ੍ਰੋਬਲਮ ਐਟ ਆਲ, ਉਹ ਤਾਂ ਚਲੋ ਸੇਮ ਹੀ ਚੱਲ ਰਹੀਆਂ ਦਵਾਈਆਂ, ਸਟੇਬਿਲਿਟੀ 'ਚ ਆ ਗਈਆਂ।
ਹੂੰ
ਹੁਣ ਇੱਥੇ ਆ ਕੇ ਨਵੀਂ ਦਵਾਈ ਲੱਗੀ ਹੈ, ਫਿਰ ਸਾਨੂੰ ਤਾਂ ਕਲੇਮ ਓਪਨ ਕਰਾਉਣਾ ਪੈਣਾ, ਉਹਨਾਂ ਨੂੰ ਦੱਸਣਾ ਪੈਣਾ। ਜੇ ਨਹੀਂ ਵੀ ਕਰਾਉਂਦੇ, ਸੋਚਦੇ ਤੁਸੀਂ ਨਹੀਂ, ਕਿਉਂਕਿ ਸਾਰਾ ਕੁਝ ਤੇ ਸਿਸਟਮ 'ਚ ਹੈਗਾ।
ਜੀ ਜੀ
ਜਦੋਂ ਕਲੇਮ ਆਉਂਦਾ ਫਿਰ ਅਸੀਂ ਉਹਨਾਂ ਨੂੰ ਆਥੋਰਾਈਜੇਸ਼ਨ ਦਿੰਦੇ ਹਾਂ ਵੀ ਸਾਡੀ ਇਨਫੋਰਮੇਸ਼ਨ ਕਿਤੋਂ ਮਰਜ਼ੀ ਪਤਾ ਕਰ ਲਓ।
ਹੂੰ
ਉਹ ਜਿੰਨੇ ਵੀ ਟੈਸਟ ਅਸੀਂ ਕਰਾਏ ਨੇ ਜਾਂ ਕਿਸੇ ਵੀ ਡਾਕਟਰ ਕੋਲ ਅਸੀਂ ਗਏ ਹਾਂ, ਉਹ ਸਾਰਾ ਕੁਝ ਹਿਸਟਰੀ 'ਚ ਆ ਜਾਣਾ ਉਹਨਾਂ ਦੇ ਕੋਲੇ ਵੀ ਆਹ ਚੀਜ਼ਾਂ। ਉਦੋਂ ਫਿਰ ਕਲੇਮ ਡਿਕਲਾਈਨ ਵੀ ਹੋ ਸਕਦਾ। ਅਸੀਂ ਸੋਚਦੇ ਹਾਂ ਵੀ ਅਸੀਂ ਡਾਕਟਰ ਕੋਲ ਗਏ ਸੀ, ਕਲੇਮ ਤਾਂ ਕੀਤਾ ਨਹੀਂ, ਕਿਸੇ ਨੂੰ ਪਤਾ ਹੀ ਨਹੀਂ, ਪਰ ਨਹੀਂ, ਪਰ ਇੱਥੋਂ ਸਿਸਟਮ ਦੇ ਵਿੱਚ ਸਾਰਾ ਕੁਛ, ਜਿਹੜੇ ਡਾਕਟਰ ਕੋਲ ਗਏ ਉਹਨੇ ਨਾਂ, ਡੇਟ ਆਫ ਬਰਥ ਸਿਸਟਮ 'ਚ ਭਰਿਆ ਹੋਇਆ, ਫਲਾਣਾ ਬੰਦਾ ਮੇਰੇ ਕੋਲ ਆਇਆ ਸੀਗਾ, ਫਲਾਣਾ ਮੇਰੇ ਤੋਂ ਬੰਦਾ ਦਵਾਈ ਲੈ ਗਿਆ, ਇਸ ਚੀਜ਼ ਵਾਸਤੇ ਦਵਾਈ ਲੈ ਗਿਆ, ਉਹਦੀ ਹਿਸਟਰੀ ਸੀਗੀ।
ਹੂੰ
ਫਿਰ ਜਦੋਂ ਕਲੇਮ ਦੇ ਟਾਈਮ ਕੰਪਨੀਆਂ ਆਥੋਰਾਈਜੇਸ਼ਨ ਲਿਖਾ ਲੈਂਦੀਆਂ, ਸਾਨੂੰ ਆਥੋਰਾਈਜੇਸ਼ਨ ਦੇ ਦਿਓ ਤੁਹਾਡੀ, ਅਸੀਂ ਜਿੱਥੋਂ ਮਰਜ਼ੀ ਇਨਫੋਰਮੇਸ਼ਨ ਲੈ ਲਈਏ। ਉਦੋਂ ਫਿਰ ਦੇਖਿਆ ਜਾਂਦਾ ਵੀ ਇਹ ਤਾਂ ਪਹਿਲਾਂ ਪਿਛਲੇ ਮਹੀਨੇ ਦਵਾਈ ਲੈ ਕੇ ਆਏ ਨੇ, ਹੁਣ ਇੰਸ਼ੋਰੈਂਸ ਕਰਾਈ, ਕਹਿੰਦੇ ਕੁਛ ਵੀ ਨਹੀਂ ਹੈਗਾ। ਉਦੋਂ ਫਿਰ ਤੁਹਾਡਾ ਕਲੇਮ ਡਿਕਲਾਈਨ ਹੋ ਸਕਦਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਸਿੰਘ ਸਾਹਿਬ, ਮਿਹਰਬਾਨੀ।
Thank you ਜੀ।
ਅ, ਦੋਸਤੋ, ਬਹੁਤ ਹੀ ਮਹੱਤਵਪੂਰਨ ਨੁਕਤੇ ਨੇ ਇਹ, ਖਾਸ ਕਰਕੇ ਸੁਪਰ ਵੀਜ਼ਾ ਇੰਸ਼ੋਰੈਂਸ ਬਾਰੇ। ਅ, ਇਹਦੇ ਬਾਰੇ ਜ਼ਰੂਰ ਪਤਾ ਕਰੋ। ਕੋਈ ਸਵਾਲ ਆ ਤੁਹਾਡਾ ਤੇ ਇੱਥੇ ਨੰਬਰ ਆ ਰਿਹਾ ਥਿੰਕ ਇੰਸ਼ੋਰੈਂਸ ਦਾ, ਤੁਸੀਂ ਪਰਮਿੰਦਰ ਸਿੰਘ ਉਹਨਾਂ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਮਿਤ ਮਨੇਸਰ ਨਾਲ ਜਸਕਰਨ, channel Punjabi Surrey. Canada news bulletin ਵਿੱਚ ਫਿਲਹਾਲ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਆਗਿਆ, ਤੁਸੀਂ ਬਣੇ ਰਹੋ ਚੈਨਲ ਪੰਜਾਬੀ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।